ਸੁਰਪਾਲ ਸਿੰਘ ਜੀ ਕੋਪਮੰਡਲ ਫਤਿਹਵਾਦ ਇਥੇ ਡਿਊਟੀ ਕਰਦਾ ਸੇ ਬਾਈ ਕੋਈ ਐਸਵੀਜ਼ ਆਉਦੇ ਹੋ ਕੋਪਮੰਡਲ ਕੋ ਬਿੱਲਾਂ ਦੀ ਗ੍ਰਹੀ ਕਰਨ ਖੜੀ ਰਕਬਦੀ ਉਥੇ ਗਏ ਬਾਈ ਕੋਈ ਮੈਡੀਕਲ ਸਟੋਰ ਹੀ ਉਹਨਾਂ ਦਾ ਸੀ 8000 ਰੁਪਿਆ ਬਿੱਲ ਹੀ ਉਥੇ ਮਨਜਿੰਦਰ ਸਿੰਘ ਲਾਲਪੁਰੇ ਐਮਐਲਏ ਦਾ ਸਾਲਾ ਬਲਦੇਵ ਸਿੰਘ ਬੋਰਾ ਨਾਲ ਹੋਰ ਗੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਪੱਗ ਲਾਈ ਚਪੇੜਾਂ ਮਾਰੀਆਂ میری ਅੱਖ ਦੇ ਬੰਦ ਹੋ ਗਈ ਇੱਕ ਤੇ میرے ਸਰ ਇੱਕ ਕਕਾਰਾਂ ਦੀ ਬੇਦਵੀਂ ਕੀਤੀ 암رت ਪੈ ਛਕੇ ਆ ਕਕਾਰਾਂ ਦੀ ਇਹਨਾਂ ਬੇਦਵੀਂ ਕੀਤੀ ਗੋਲੀ ਮਾਰਦੀ ਵੀ ਤਾਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ ਇਹਨਾਂ ویڈیو ਵੀ ਨਹੀਂ ਬਣਾਉਣ ਦਿੱਤੀ ਕਿਸ ਨੂੰ ਤੇ ਮੈਂ ਪ੍ਰਸ਼ਾਸਨ ਤੋਂ ਤੇ اکال تا صاف تو ਤੇ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਕੀ ਮੈਨੂੰ ਇਨਸਾਫ ਦਵਾਇਆ ਜਾਏ ਮੇਰੇ ਕਾਕਾਰਾਂ ਦੀ ਬੇਇਜ਼ਤੀ ਕੀਤੀ ਹੈ ਸਰਪਾਲ ਸਿੰਘ ਜੀ ਟੋਪ ਕਮੰਡਲ ਫਟੇ ਆਵਾਜ਼ ਜਿਹੜੇ ਡਿਊਟੀ ਕਰਦਾ ਸੀ ਬਾਈ ਕੋਈ ਐਸਜੀਓਸ ਆਫਿਸ ਰੋਟਾ ਮੁਤਾਬਕ ਉਹ ਬਿੱਲਾਂ ਦੀ ਗ੍ਰਹੀ ਕਰਨੇ ਖੜੀ ਰਕਬਦੀ ਉਥੇ ਗਏ ਬਾਈ ਕੋਈ ਮੈਡੀਕਲ ਸਟੋਰ ਹੀ ਉਹਨਾਂ ਦਾ 8000 ਰੁਪਏ ਬਿੱਲ ਹੈ ਉਥੇ ਮਨਜਿੰਦਰ ਸਿੰਘ ਲਾਲਪੁਰੇ ਐਮਐਲਏ ਦਾ ਸਾਲਾ ਬਲਦੇਵ ਸਿੰਘ ਮੋਰਾ ਨਾਲ ਹੋਰ ਗੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਭੱਗ ਲਾਈ ਚਪੇੜਾਂ ਮਾਰੀਆਂ ਮੇਰੇ ਅੱਖ ਦੇ ਬੰਦ ਹੋ ਗਈ ਇੱਕ ਤੇ ਮੇਰੇ ਸਰ ਇੱਕ ਕਕਾਰਾਂ ਦੀ ਬੇਦਵੀਂ ਕੀਤੀ ਅੰਮ੍ਰਿਤਪੰਜ ਛਕਿਆ ਕਕਾਰਾਂ ਦੀ ਇਹਨਾਂ ਬੇਦਵੀਂ ਕੀਤੀ ਗੋਲੀ ਮਾਰਦੀ ਵੀ ਤੌਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ ਇਹਨਾਂ ਵੀਡੀਓ ਵੀ ਨਹੀਂ ਬਣਾਉਣ ਦਿੱਤੀ ਕਿਸ ਨੂੰ ਤੇ ਮੈਂ ਪ੍ਰਸ਼ਾਸਨ ਤੋਂ ਤੇ ਅਕਾਲ ਤਖਤ ਸਾਹਿਬ ਤੋਂ ਇਹ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਈ ਮੈਨੂੰ ਇਨਸਾਫ ਦਿਵਾਇਆ ਜਾਏ ਮੇਰੇ ਕਾਕਾਰਾਂ ਦੀ ਬੇਦਬੀ ਕੀਤੀ ਆ ਸਰਪਾਲ ਸਿੰਘ ਜੀ ਟੋਪ ਮੰਡਲ ਫਟਿਆਵਾਦ ਜੀ ਇਥੇ ਡਿਊਟੀ ਕਰਦਾ ਸੀ ਬਾਈ ਕੋਈ ਐਸਜੀਓ ਸਾਹਦੇ ਹੋ ਤਵਾ ਮੁਤਾਬਕ ਬਿੱਲਾਂ ਦੀ ਗ੍ਰਾਹੀ ਕਰਨੇ ਖੜੀ ਰਕਪਦੀ ਉਥੇ ਗਏ ਬਾਈ ਕੋਈ ਮੈਡੀਕਲ ਸਟੋਰ ਹੀ ਉਹਨਾਂ ਦਾ ਸੀ 8000 ਰੁਪਏ ਬਿੱਲ ਇਹ ਉਥੇ ਬੰਜੀਂਦਰ ਸਿੰਘ ਲਾਲਪੁਰੇ ਐਮਐਲਏ ਦਾ ਸਾਲਾ ਬਲਦੇਵ ਸਿੰਘ ਔਰਾ ਸਾਲ ਹੋਰ ਕੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਭੱਗ ਲਾਈ ਚਪੇੜਾਂ ਮਾਰੀਆਂ ਮੇਰੇ ਅੱਖ ਦੇ ਬੰਦ ਹੋ ਗਈ ਇੱਕ ਤੇ ਮੇਰੇ ਸਰ ਇੱਕ ਕਕਾਰਾਂ ਦੀ ਬੇਦਵੀਂ ਕੀਤੀ ਅੰਮ੍ਰਿਤਪੈ ਛਕਿਆ ਕਕਾਰਾਂ ਦੀ ਇਹਨਾਂ ਬੇਦਵੀਂ ਕੀਤੀ ਗੋਲੀ ਮਾਰਦੀ ਵੀ ਤਾਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ ਇਹਨਾਂ ਵੀਡੀਓ ਵੀ ਨਹੀਂ ਬਣਾਉਣ ਦਿੱਤੀ ਕਿਸ ਨੂੰ ਤੇ ਮੈਂ ਪ੍ਰਸ਼ਾਸਨ ਤੋਂ ਤੇ ਅਕਾਲ ਤਖਤ ਸਾਹਿਬ ਤੋਂ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਈ ਮੈਨੂੰ ਇਨਸਾਫ ਦਵਾਇਆ ਜੇ ਮੇਰੇ ਕਾਕਾਰਾਂ ਦੀ ਬੇਇਜ਼ਤੀ ਕੀਤੀ ਹੈੁਰਪਾਲ ਸਿੰਘ ਜੀ ਕਪਮੰਡਲ ਫਟੇ ਆਵਾਜ਼ ਜਿਹੇ ਡਿਊਟੀ ਕਰਦਾ ਸੇ ਬਈ ਕੋਈ ਐਸਜੀਓਸਾ ਦੇ ਹੁਕਮ ਮੁਤਾਬਕ ਉਹ ਬਿੱਲਾਂ ਦੀ ਗ੍ਰਹੀ ਕਰਨੇ ਖੜੀ ਰਕਬਦੀ ਉਥੇ ਗਏ ਬਈ ਕੋਈ ਮੈਡੀਕਲ ਸਟੋਰ ਹੀ ਉਹਨਾਂ ਦਾ 8000 ਰੁਪਿਆ ਬਿੱਲ ਹੈ ਉਥੇ ਮਨਜਿੰਦਰ ਸਿੰਘ ਲਾਲਪੁਰੇ ਐਮਐਲਏ ਦਾ ਸਾਲਾ ਬਲਦੇਵ ਸਿੰਘ ਮੋਰਾ ਨਾਲ ਹੋਰ ਕੁੰਡੇ ਲੈ ਕੇ ਤੇ ਆਉਂਦਿਆ ਸਾਰੀ ਭੱਗ ਲਾਈ ਚਪੇੜਾ ਮਾਰੀਆਂ ਮੇਰੇ ਅੱਖ ਦੇ ਬੰਦ ਹੋ ਗਈ ਇੱਕ ਤੇ ਮੇਰੇ ਸਰ ਇੱਕ ਕਕਾਰਾਂ ਦੀ ਬੇਦਵੀਂ ਕੀਤੀ ਅਮਰਤ ਵਿੱਚ ਛਕੇ ਆ ਕਕਾਰਾਂ ਦੀ ਇਹਨਾਂ ਬੇਦਵੀਂ ਕੀਤੀ ਗੋਲੀ ਮਾਰਦੀ ਵੀ ਤਾਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ ਇਹਨਾਂ ਵੀਡੀਓ ਵੀ ਨਹੀਂ ਬਣਾਉਣ ਦਿੱਤੀ ਕਿਸ ਨੂੰ ਤੇ ਮੈਂ ਪ੍ਰਸ਼ਾਸਨ ਤੋਂ ਤੇ ਅਕਾਲ ਤਖਤ ਸਾਹਿਬ ਤੋਂ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਈ ਮੈਨੂੰ ਇਨਸਾਫ ਦਿਵਾਇਆ ਜੇ ਮੇਰੇ ਕਾਕਾਰਾਂ ਦੀ ਬੇਦਬੀ ਕੀਤੀ